ਸੋ ਬੱਬੇ ਨਾਲ ਬਾਰੀ ਦੇ ਵਿੱਚ ਹੁੰਦਾ ਹੈ ਕਿ ਖਿੜਕੀ ਬਾਰੀ ਖੁੱਲੀ ਪਈ ਹੈ, ਬਾਰੀ ਬੰਦ ਪਈ ਹੈ, ਬਾਰੀ ਦਾ ਸ਼ੀਸ਼ਾ ਟੁੱਟਿਆ ਹੋਇਆ ਹੈ। ਤੇ ਬਾਵੇ ਨੂੰ ਕੰਨਾ, ਰਾਰੇ ਨੂੰ ਬਿਹਾਰੀ, ਬਾਰੀ। ਬਾਰੀ ਹੁੰਦੀ ਹੈ ਸਾਡੀ ਦਾਈ ਹੋ ਸਕਦੀ ਹੈ ਜਾਂ ਅਸੀਂ ਲਾਈਨ 'ਚ ਲੱਗੇ ਹੋ ਸਕਦੇ ਹਾਂ ਕਿ ਬਾਰੀ ਸਿਰ ਉਡੀਕ ਕਰੋ, ਬਾਰੀ ਸਿਰ ਅਨੁਸਾਰ ਹੀ ਤੁਹਾਨੂੰ ਟਿਕਟਾਂ ਮਿਲਣਗੀਆਂ। ਇਸ ਬੱਚੇ ਦੀ ਬਾਰੀ ਆ ਚੁੱਕੀ ਹੈ, ਬਾਰੀ। ਸੋ ਅੱਜ ਦੀ ਜਮਾਤ ਦੇ ਵਿੱਚ ਅਸੀਂ ਫਰਕ ਸਮਝਾਂਗੇ ਬੱਬੇ ਤੇ ਬਾਵੇ ਦੇ ਵਿੱਚ, ਵੀਰੇ ਤੇ ਬੀਰੇ ਦੇ ਵਿੱਚ ਕੀ ਫਰਕ ਹੈ, ਵੱਡਾ ਤੇ ਬੜਾ ਕੀ ਹੁੰਦਾ ਹੈ। ਅਜਿਹੀਆਂ ਸਾਰੀਆਂ ਗੱਲਾਂ ਅਸੀਂ ਅੱਜ ਦੀ ਜਮਾਤ ਦੇ ਵਿੱਚ ਕਰਾਂਗੇ। ਸੋ ਅੱਜ ਫਿਰ ਤਿਆਰ ਹਾਂ ਪੰਜਾਬੀ ਦੀ ਇੱਕ ਹੋਰ ਜਮਾਤ ਲੈ ਕੇ, ਜਿਸ ਦੇ ਵਿੱਚ ਅਸੀਂ ਇਹਨਾਂ 35 ਅੱਖਰਾਂ ਤੋਂ ਬਣ ਰਹੇ ਸ਼ਬਦਾਂ ਦੇ ਵਿੱਚ ਜਿਹੜੇ ਸਾਡੇ ਸ਼ੰਕੇ ਪੈਦਾ ਹੁੰਦੇ ਨੇ, ਉਹਨਾਂ ਬਾਰੇ ਅਸੀਂ ਪੂਰੀ ਵਿਸਤਾਰ ਚ ਚਰਚਾ ਕਰਾਂਗੇ। ਸੋ ਅੱਜ ਦੀ ਜਮਾਤ ਦੇ ਵਿੱਚ ਅਸੀਂ ਬੱਬੇ ਤੇ ਬਾਵੇ ਵਿਚਲੇ ਫਰਕ ਨੂੰ ਵੀ ਸਮਝਾਂਗੇ। ਬੱਬਾ ਜਦੋਂ ਪਹਿਲੇ ਨੰਬਰ ਤੇ ਆਉਂਦਾ ਤਾਂ ਕਈ ਵਾਰੀ ਅਸੀਂ ਬਾਵਾ ਵੀ ਲਿਖ ਜਾਂਦੇ ਹਾਂ। ਬੇਲਣਾ ਤੇ ਬੇਲਣਾ ਦੇ ਵਿੱਚ ਬੱਬਾ ਪਵੇਗਾ ਜਾਂ ਬਾਵਾ ਪਵੇਗਾ, ਬੇਸਨ ਦੇ ਵਿੱਚ ਬੱਬਾ ਪਵੇਗਾ ਜਾਂ ਬਾਵਾ ਪਵੇਗਾ, ਇਹ ਸਾਰੀਆਂ ਗੱਲਾਂ ਅਸੀਂ ਕਰਾਂਗੇ ਅੱਜ ਦੀ ਜਮਾਤ ਦੇ ਵਿੱਚ। ਸੋ ਅੱਜ ਦੀ ਜਮਾਤ ਵਿੱਚ ਅਸੀਂ ਕੋਸ਼ਿਸ਼ ਕਰਾਂਗੇ ਕਿ ਬੱਬੇ ਤੇ ਭੱਬੇ ਦੇ ਵਿੱਚ ਫਰਕ ਕੀ ਹੈ। ਜਦੋਂ ਭੱਬਾ ਦੂਜੇ ਨੰਬਰ ਤੇ ਆਉਂਦਾ ਹੈ ਤਾਂ ਅਸੀਂ ਕਈ ਵਾਰੀ ਬੱਬਾ ਲਿਖ ਜਾਂਦੇ ਹਾਂ। ਸੋ ਇਹੀ ਫਰਕ ਨੂੰ ਸਮਝਣ ਲਈ ਅੱਜ ਦੀ ਜਮਾਤ ਦੇ ਵਿੱਚ ਅਸੀਂ ਕੋਸ਼ਿਸ਼ ਕਰਾਂਗੇ। ਹਾਂਜੀ, ਸਤਿ ਸ਼੍ਰੀ ਅਕਾਲ। ਮੈਂ ਹਾਂ ਤੇਜਿੰਦਰ ਸਿੰਘ ਮਾਨਸਾ ਤੇ ਤੁਸੀਂ ਦੇਖ ਰਹੇ ਹੋ ਚੈਨਲ Tejinder punjabi। ਪੰਜਾਬੀ ਮਾਂ ਬੋਲੀ ਦੀਆਂ ਵੱਖ-ਵੱਖ ਜਮਾਤਾਂ ਦੇ ਨਾਲ ਅਸੀਂ ਰੋਜ਼ਾਨਾ ਤੁਹਾਡੇ ਸਨਮੁਖ ਹੁੰਦੇ ਹਾਂ, ਜਿਸ ਦੇ ਤਹਿਤ ਸਾਡੀ ਹਰ ਵਾਰ ਕੋਸ਼ਿਸ਼ ਰਹਿੰਦੀ ਹੈ ਕਿ ਪੰਜਾਬੀ ਸੋਹਣੀ ਲਿਖਾਈ ਦੇ ਅੱਖਰਾਂ ਦੀ ਬਣਾਵਟ, ਪੰਜਾਬੀ ਸ਼ੁੱਧਤਾ ਦਾ ਗਿਆਨ ਅਤੇ ਪੰਜਾਬੀ ਸੱਭਿਆਚਾਰ ਤੁਹਾਡੇ ਰੂਬਰੂ ਕਰਾ ਸਕੀਏ। ਸੋ ਅੱਜ ਦੀ ਜਮਾਤ ਜੋ ਸਾਡੀ ਹੈਗੀ ਹੈ, ਉਸ ਦੇ ਵਿੱਚ ਅਸੀਂ ਜਿਹੜਾ ਵਿਸ਼ਾ ਰੱਖਿਆ ਉਹ ਹੈ ਕਿ ਬੱਬੇ ਤੇ ਭੱਬੇ ਦੇ ਵਿੱਚ ਫਰਕ ਤੇ ਬੱਬੇ ਤੇ ਬਾਵੇ ਦੇ ਵਿੱਚ ਫਰਕ। ਜਦੋਂ ਅਸੀਂ ਲਿਖਤੀ ਪੰਜਾਬੀ ਕਰਦੇ ਹਾਂ ਤਾਂ ਬਹੁਤ ਵਾਰ ਇਹ ਛੋਟੀਆਂ-ਛੋਟੀਆਂ ਗਲਤੀਆਂ ਹੋ ਜਾਂਦੀਆਂ ਨੇ, ਜੋ ਅੱਗੇ ਜਾ ਕੇ ਵੱਡੀਆਂ ਹੋ ਜਾਂਦੀਆਂ ਨੇ। ਬੱਬੇ ਤੇ ਭੱਬੇ ਦੇ ਵਿੱਚ ਫਰਕ ਤੁਸੀਂ ਕਹੋਗੇ ਵੀ ਉਹ ਕਿਵੇਂ ਪੈਂਦਾ ਹੈਗਾ। ਜੇਕਰ ਦੂਜੇ ਨੰਬਰ ਤੇ ਭੱਬੇ ਦੀ ਆਵਾਜ਼ ਆਉਂਦੀ ਹੈ ਤਾਂ ਬੱਚੇ ਬਹੁਤੀ ਵਾਰ ਬੱਬਾ ਪਾ ਜਾਂਦੇ ਆ। ਇੱਥੋਂ ਤੱਕ ਕਿ ਵੱਡੇ ਵੀ ਇਹ ਸੋਚਣ ਦੇ ਮਜਬੂਰ ਹੋ ਜਾਂਦੇ ਨੇ ਕਿ ਇੱਥੇ ਬੱਬਾ ਪਵੇਗਾ ਜਾਂ ਭੱਬਾ ਪਵੇਗਾ। ਮੰਨ ਲਓ ਇੱਕ ਸ਼ਬਦ ਆਇਆ ਕਿ ਖੰਭਾ, ਜਦੋਂ ਆਵਾਜ਼ ਦੂਜੇ ਤੇ ਨੰਬਰ ਤੇ ਲਮਕਾ ਚ ਆ ਰਹੀ ਹੈ ਤਾਂ ਅਸੀਂ ਕਈ ਵਾਰੀ ਬੱਬਾ ਪਾ ਜਾਂਦੇ ਹਾਂ, ਉੱਥੇ ਸ਼ਬਦ ਬਣ ਜਾਂਦਾ ਹੈ ਖੰਭਾ। ਸੋ ਖੰਭਾ ਲਿਖਣ ਦੀ ਬਜਾਏ ਖੰਭਾ ਲਿਖਣਾ ਹੁੰਦਾ ਹੈ। ਅਜਿਹੇ ਅਸੀਂ ਮੰਨ ਲਓ ਅਸੀਂ ਖੰਭ ਹੁੰਦੇ ਆ, ਕਬੂਤਰ ਦੇ ਖੰਭ ਨੇ ਜਾਂ ਕਿਸੇ ਹੋਰ ਜਾਨਵਰ ਦੇ ਖੰਭ ਨੇ, ਤਾਂ ਅਸੀਂ ਖੱਖੇ ਉੱਤੇ ਟਿੱਪੀ ਜੇਕਰ ਬੱਬਾ ਪਾ ਜਾਂਗੇ ਤਾਂ ਸ਼ਬਦ ਗਲਤ ਹੋ ਜਾਏਗਾ। ਅਜਿਹੇ ਸ਼ਬਦ ਅਸੀਂ ਇੱਥੇ ਅੱਜ ਬੋਰਡ ਤੇ ਤੁਹਾਡੇ ਨਾਲ ਰੂਬਰੂ ਕਰਾਂਗੇ ਤੇ ਉਹਨਾਂ ਦੀ ਜਾਣ ਪਹਿਚਾਣ ਕਰਾਵਾਂਗੇ ਤਾਂ ਕਿ ਸਾਡੀਆਂ ਇਹ ਸਾਰੀਆਂ ਗਲਤੀਆਂ ਦੂਰ ਹੋ ਜਾਣ। ਇਸ ਤੋਂ ਇਲਾਵਾ ਬੱਬੇ ਤੇ ਬਾਵੇ ਵਿੱਚ ਕੀ ਫਰਕ ਹੈ? ਜਦੋਂ ਪਹਿਲੇ ਨੰਬਰ ਤੇ ਜੇ ਮੰਨ ਲਓ ਤਿੰਨ ਅੱਖਰਾਂ ਸ਼ਬਦ ਹੈ, ਚਾਰ ਅੱਖਰ ਵਾਲਾ ਸ਼ਬਦ ਹੈ, ਪਹਿਲੇ ਨੰਬਰ ਤੇ ਬੱਬਾ ਆ ਰਿਹਾ, ਸ਼ਬਦ ਦੀ ਸ਼ੁਰੂਆਤ ਹੀ ਬੱਬੇ ਨਾਲ ਹੋ ਰਹੀ ਹੈ, ਤਾਂ ਕਈ ਵਾਰੀ ਅਸੀਂ ਬਾਵਾ ਲਿਖ ਜਾਂਦੇ ਹਾਂ ਤੇ ਜੇਕਰ ਆਵਾਜ਼ ਬਾਵੇ ਦੀ ਆ ਰਹੀ ਹੈ ਤਾਂ ਬੱਬਾ ਬੋਲ ਜਾਂਦੇ ਹਾਂ। ਖਾਸ ਕਰਕੇ ਜਿਹੜੇ ਮਲਵਈ ਲੋਕ ਨੇ, ਉਹ ਬਾਵੇ ਦੀ ਥਾਂ ਤੇ ਬੱਬਾ ਵਰਤ ਜਾਂਦੇ ਆ। ਬੱਬੇ ਅਤੇ ਬਾਵੇ ਦੇ ਵਿੱਚ ਅਸੀਂ ਕਈ ਵਾਰੀ ਸ਼ਬਦ ਲਿਖਦੇ ਹਾਂ। ਮੰਨ ਲਓ ਸ਼ਬਦ ਲਿਖ ਲਿਆ ਵੀਰਾ, ਤਾਂ ਵੀਰਾ ਸ਼ਬਦ ਲਿਖਣ ਵੇਲੇ ਅਸੀਂ ਕਈ ਵਾਰੀ ਬੱਬਾ ਪਾ ਜਾਂਦੇ ਹਾਂ, ਵੀਰਾ, ਜਦੋਂ ਕਿ ਵੀਰਾ ਜਿਹੜਾ ਸ਼ਬਦ ਅਸੀਂ ਅੰਗਰੇਜ਼ੀ 'ਚ ਵਰਤਦੇ ਬ੍ਰਦਰ, ਤਾਂ ਇਹ ਸਹੀ ਰਹਿ ਜਾਂਦਾ। ਅਸੀਂ ਬੇਲਣਾ ਪਾ ਦਿੰਦੇ ਹਾਂ ਬੱਬੇ ਨਾਲ। ਬੇਲਣਾ ਸ਼ਬਦ ਹਮੇਸ਼ਾ ਬਾਵੇ ਨਾਲ ਹੀ ਪੈਂਦਾ। ਸੋ ਸ਼ੁਰੂ ਕਰਦੇ ਹਾਂ ਬੱਬੇ ਤੇ ਭੱਬੇ ਵਾਲੇ ਸ਼ਬਦ, ਉਸ ਤੋਂ ਬਾਅਦ ਅਸੀਂ ਕਰਾਂਗੇ ਬੱਬੇ ਤੇ ਬਾਵੇ ਵਾਲੇ ਸ਼ਬਦ। ਸੋ ਅਸੀਂ ਪਹਿਲਾ ਸ਼ਬਦ ਕਰ ਰਹੇ ਹਾਂ ਬੱਬੇ ਤੇ ਭੱਬੇ ਵਾਲੇ। ਦੂਜੇ ਨੰਬਰ ਤੇ ਆਵਾਜ਼ ਆ ਰਹੀ ਹੈ ਭੱਬੇ ਦੀ ਤੇ ਸਾਡੇ ਤੋਂ ਲਿਖਿਆ ਜਾਂਦਾ ਬੱਬਾ, ਤੇ ਫਿਰ ਸ਼ਬਦਾਂ ਦੇ ਅਰਥ ਤੋਂ ਨਿਰਅਰਥ ਬਣ ਜਾਂਦੇ ਆ, ਅਰਥ ਨਹੀਂ ਨਿਕਲਦੇ। ਪਹਿਲਾ ਸ਼ਬਦ ਹੈਗਾ ਸਾਡਾ ਗੱਗਾ ਮੁਕਤਾ ਗ, ਰਾਰਾ ਮੁਕਤਾ ਰ ਤੇ ਬੱਬਾ ਮੁਕਤਾ ਬ, ਗਰਭ। ਤੇ ਇੱਕ ਹੋਰ ਇਸੇ ਨਾਲ ਦੇ ਹੀ ਸ਼ਬਦ ਲਿਖਦੇ ਆ, ਗੱਗਾ ਮੁਕਤਾ, ਰਾਰਾ ਮੁਕਤਾ ਤੇ ਭੱਬਾ ਮੁਕਤਾ, ਗਰਭ। ਬ ਪ, ਬੱਬੇ ਦੀ ਆਵਾਜ਼ ਹੋਏਗੀ ਬੱਬਾ, ਭੱਬੇ ਦੀ ਆਵਾਜ਼ ਹੋਏਗੀ ਭੱਬਾ, ਭ। ਅੰਗਰੇਜ਼ੀ ਦੇ ਵਿੱਚ BH sound ਹੁੰਦੀ ਹੈ ਭੱਬੇ ਦੀ ਤੇ ਬੱਬੇ ਦੀ ਬੀ ਬੱਸ ਨਾਲ ਮੈਚ ਕਰਦੀ ਆ। ਸੋ ਗਰਭ, ਗਰਭ, ਇੱਥੇ ਜਿਹੜਾ ਸ਼ਬਦ ਦਾ ਅਰਥ ਨਿਕਲਦਾ ਉਹ ਨਿਕਲਦਾ ਗੁਰਬਾਣੀ ਵਿੱਚ ਬਹੁਤ ਵਾਰੀ ਆਉਂਦਾ ਹੈ, ਗਰਬ ਨਾ ਕੀਜੈ, ਤਾਂ ਹੰਕਾਰ ਨਾ ਕਰੋ। ਹੰਕਾਰ ਗੁਰਬਾਣੀ ਦੇ ਵਿੱਚ ਸ਼ਬਦ ਆਉਂਦਾ ਤਾਂ ਇਸ ਦਾ ਅਰਥ ਨਿਕਲਦਾ ਹੰਕਾਰ। ਤੇ ਇਹ ਅਸੀਂ ਭਲੀ ਭਾਂਤ ਜਾਣੂ ਹੈ ਕਿ ਮਾਂ ਦੇ ਪੇਟ ਵਿੱਚ ਜਦੋਂ ਬੱਚਾ ਹੁੰਦਾ, ਅਸੀਂ ਕਹਿੰਦੇ ਹਾਂ ਬੱਚਾ ਗਰਭ ਦੇ ਵਿੱਚ ਹੈ। ਤਾਂ ਇਹਨਾਂ ਦਾ ਜਿਹੜਾ ਬੱਬੇ ਤੇ ਭੱਬੇ ਦਾ ਵਿੱਚ ਜਿਹੜਾ ਫਰਕ ਸੀਗਾ ਉਹ ਦੂਜੇ ਨੰਬਰ ਤੇ ਜਾਂ ਤੀਜੇ ਨੰਬਰ ਤੇ ਹੈਗਾ। ਬੱਬੇ ਦੀ ਥਾਂ ਤੇ ਭੱਬਾ ਵਰਤ ਜਾਂਦੇ ਹਾਂ ਜਾਂ ਭੱਬੇ ਦੀ ਥਾਂ ਤੇ ਬੱਬਾ ਵਰਤ ਜਾਂਦੇ ਹਾਂ। ਉਹ ਸ਼ਬਦਾਂ ਦਾ ਅਰਥ ਸਾਨੂੰ ਚੰਗੀ ਤਰ੍ਹਾਂ ਪਤਾ ਲੱਗ ਚੁੱਕੇ। ਤਾਂ ਇਹ ਤੋਂ ਬਾਅਦ ਅਸੀਂ ਇੱਕ ਸ਼ਬਦ ਹੋਰ ਲਿਖਿਆ, ਨੰਨੇ ਨੂੰ ਸਿਹਾਰੀ ਨੀ ਉੱਤੇ ਅੱਧਕ ਬੱਬਾ ਮੁਕਤਾ, ਇਹ ਬਣ ਗਿਆ ਨਿੱਭ, ਨਿੱਭ। ਅੱਜ ਕੱਲ੍ਹ ਬੱਚੇ ਕਈ ਪ੍ਰਕਾਰ ਦੇ ਪੈਨ ਵਰਤਦੇ, ਪਰ ਅਸੀਂ ਜਦੋਂ ਛੋਟੇ ਹੁੰਦੇ ਸੀ ਤਾਂ ਨਿੱਬ ਵਾਲਾ ਪੈਨ ਵਰਤਦੇ ਸੀ, ਸ਼ਾਹੀ ਵਾਲਾ ਪੈਨ ਵਰਤਦੇ ਸੀ। ਤੇ ਸ਼ਾਹੀ ਜਿਹੜਾ ਪੈਨ ਆ, ਪੈਨ ਦੇ ਮੂਹਰੇ ਜਿਹੜਾ ਲਿਖਣ ਵਾਲੀ ਜਗ੍ਹਾ ਗਈ ਉਸ ਨੂੰ ਅਸੀਂ ਨਿੱਬ ਕਹਿੰਦੇ, ਨਿੱਬ। ਤੇ ਅਜਿਹਾ ਹੀ ਇੱਕ ਸ਼ਬਦ ਹੋਰ ਹੈ, ਨੰਨੇ ਨੂੰ ਸਿਹਾਰੀ, ਇੱਥੇ ਅਸੀਂ ਭੱਬਾ ਮੁਕਤਾ, ਬੱਬੇ ਦੀ ਥਾਂ ਤੇ ਭੱਬਾ ਵਰਤਿਆ, ਇਸ ਦਾ ਵੀ ਅਰਥ ਬਦਲ ਗਿਆ, ਇਹ ਬਣ ਗਿਆ ਨਿਵ, ਨਿਵ। ਉਹਨਾਂ ਦੋ ਪਰਿਵਾਰਾਂ ਦੀ ਆਪਸ 'ਚ ਨਿਵ ਨਹੀਂ ਰਹੀ ਹੈ, ਉਹ 2 ਮਹੀਨਾ ਨਹੀਂ ਨਿਭੇ। ਨਿਭਣਾ ਹੁੰਦਾ ਟਾਈਮ, ਸਮਾਂ ਬਿਤਾਉਣਾ, ਨਿਵ, ਨਿਭੀ ਨਹੀਂ ਉਹਨਾਂ ਦੀ। ਕੁਝ ਸ਼ਬਦ ਕਰਦੇ ਆ ਬੱਬੇ ਤੇ ਬਾਵੇ ਵਾਲੇ। ਜਿਵੇਂ ਅਸੀਂ ਸ਼ਬਦ ਲਿਖ ਲਿਆ ਬੱਬੇ ਨੂੰ ਕੰਨਾ ਉੱਤੇ ਬਿੰਦੀ ਗੱਗਾ ਮੁਕਤਾ ਬਾਂਗ। ਤੇ ਇੱਕ ਸ਼ਬਦ ਹੈ ਵਾਂਗ, ਵਾਵੇ ਨੂੰ ਕੰਨਾ ਉੱਤੇ ਬਿੰਦੀ, ਗੱਗਾ ਮੁਕਤਾ। ਇਹ ਜਿਹੜੀ ਆਵਾਜ਼ ਹੈ, ਇਹ ਮੰਨ ਲਓ ਅਸੀਂ ਕੁੱਕੜ ਦੀ ਆਵਾਜ਼ ਕਹਿੰਦੇ ਹਾਂ, ਜਿਹੜੇ ਤੜਕੇ ਸਾਨੂੰ ਉਠਾਉਂਦਾ ਗਾ, ਉਦੋਂ ਅਸੀਂ ਕਹਿੰਦੇ ਹਾਂ ਕੁੱਕੜ ਬਾਂਗ ਦੇ ਰਿਹਾ ਹੈ, ਬਾਂਗ, ਕੁੱਕੜ ਬਾਂਗ ਦੇ ਰਿਹਾ ਹੈ, ਸਾਨੂੰ ਬਾਂਗ ਨੇ ਉਠਾ ਦਿੱਤਾ, ਕੁੱਕੜ ਬਾਂਗਾ ਦੇ ਰਹੇ ਹਨ। ਤਾਂ ਇਸ ਦਾ ਅਰਥ ਨਿਕਲ ਰਿਹਾ ਕੁੱਕੜ ਦੀ ਆਵਾਜ਼ ਤੋਂ, ਜੋ ਸਵੇਰੇ ਉਹ ਆਵਾਜ਼ ਦਿੰਦਾ ਹੈਗਾ। ਤੇ ਇਸ ਤੋਂ ਬਾਅਦ ਜਿਹੜਾ ਇਹ ਹੈਗਾ ਵਾਂਗ, ਇਹ ਹੈਗਾ ਉਸ ਤਰ੍ਹਾਂ, ਉਸ ਦੇ ਨਾਲ ਦਾ। ਮੈਂ ਉਹਦੇ ਵਾਂਗ ਤੁਰਨਾ ਚਾਹੁੰਦਾ ਹਾਂ, ਮੈਂ ਉਹਦੇ ਵਾਂਗ ਭੱਜਣਾ ਚਾਹੁੰਦਾ ਹਾਂ, ਮੈਂ ਉਹਦੇ ਵਾਂਗ ਸਫਲਤਾ ਹਾਸਲ ਕਰਨਾ ਚਾਹੁੰਦਾ ਹਾਂ, ਵਾਂਗ। ਇੱਕ ਸ਼ਬਦ ਅਸੀਂ ਇਸ ਤਰ੍ਹਾਂ ਦਾ ਹੋਰ ਕਰਦੇ ਹਾਂ, ਬੱਬੇ ਨੂੰ ਹੋੜਾ ਬੋ, ਟਹਿਕਾ ਮੁਕਤਾ ਟ, ਬੋਟ। ਤੇ ਇੱਕ ਸ਼ਬਦ ਬਾਵੇ ਨਾਲ ਫੇਰ ਸ਼ੁਰੂ ਹੁੰਦਾ ਹੈ, ਵਾਵੇ ਨੂੰ ਹੋੜਾ, ਟਹਿਕਾ ਮੁਕਤਾ, ਬੋਟ। ਤਾਂ ਜਿਹੜਾ ਬੋਟ ਸ਼ਬਦ ਹੈ ਬੱਬੇ ਨਾਲ, ਉਸਦੀ ਜਿਹੜਾ ਅਰਥ ਨਿਕਲਦਾ ਉਹ ਹੈ ਚਿੜੀ ਦੇ ਬੱਚੇ ਤੋਂ ਨਿਕਲਦਾ ਹੈ। ਚਿੜੀ ਨੇ ਆਪਣੇ ਬੋਟ ਦੇ ਮੂੰਹ ਵਿੱਚ ਦਾਣਾ ਪਾ ਦਿੱਤਾ, ਬੋਟ। ਤੇ ਇਹ ਵੋਟ, ਵੋਟ ਹੈਗੀ ਹੈ, ਆਪਾਂ ਵੋਟਾਂ ਪਾਉਣੇ ਆ, 5 ਸਾਲ ਬਾਅਦ ਸਾਨੂੰ ਵੋਟ ਪਾਉਣ ਦਾ ਹੱਕ ਮਿਲਦਾ ਹੈ। ਵੋਟ, ਵੋਟਾਂ ਦੇ ਵਿੱਚ ਦਿੱਲੀ ਦੇ ਵਿੱਚ ਇਹ ਸਰਕਾਰ ਜਿੱਤ ਗਈ, ਵੋਟ। ਤਾਂ ਇਥੋਂ ਅਲੱਗ-ਅਲੱਗ ਸ਼ਬਦ ਆ ਰਹੇ ਆ। ਇੱਕ ਸ਼ਬਦ ਆ ਰਿਹਾ ਬੱਬੇ ਨੂੰ ਕੰਨਾ ਬਾ, ਰਾਰੇ ਨੂੰ ਬਿਹਾਰੀ ਰੀ, ਬਾਰੀ। ਤੇ ਇੱਕ ਸ਼ਬਦ ਹੈ ਵਾਵੇ ਨੂੰ ਕੰਨਾ ਵਾ, ਰਾਰੇ ਨੂੰ ਬਿਹਾਰੀ ਰੀ, ਵਾਰੀ। ਬਾਰੀ ਤੇ ਵਾਰੀ। ਬਾਰੀ ਸ਼ਬਦ ਇਥੋਂ ਹੈਗਾ ਜਿਹੜੀ ਅਸੀਂ ਖਿੜਕੀ ਦੀ ਵਰਤਦੇ ਹਾਂ ਵੀ ਬਾਰੀ ਨੂੰ ਬੰਦ ਕਰ ਦਿਓ, ਬਾਰੀ ਖੁੱਲੀ ਪਈ ਹੈ, ਬਾਰੀ ਦਾ ਸ਼ੀਸ਼ਾ ਟੁੱਟ ਗਿਆ। ਤਾਂ ਇੱਕ ਸ਼ਬਦ ਹੈਗਾ ਵਾਰੀ। ਵਾਰੀ ਸ਼ਬਦ ਹੈਗਾ ਗਾ, ਬੱਚੇ ਬਾਰੀ ਨਾਲ ਪਾਣੀ ਪੀ ਰਹੇ ਹਨ, ਸਾਰੇ ਬਾਰੀ ਸਿਰ ਖੜੋ ਤੇ ਫਿਰ ਆਪਾਂ ਤੁਹਾਨੂੰ ਟਿਕਟਾਂ ਦੇਵਾਂਗੇ। ਵਾਰੀ ਯਾਨੀ ਕਿ ਲਾਈਨ 'ਚ ਲੱਗਣਾ ਤੇ ਆਪਦੇ ਸਮੇਂ ਦੀ ਉਡੀਕ ਕਰੋ, ਵਾਰੀ ਦੀ ਉਡੀਕ ਕਰੋ। ਆਪਾਂ ਖੇਡਣ ਸ਼ੁਰੂ ਕਰਦੇ ਹਾਂ ਤਾਂ ਉਦੋਂ ਵੀ ਆਪਾਂ ਇੱਕ ਪੁੱਗਦੇ ਹਾਂ ਵੀ ਬਾਰੀ ਕਿਹਦੀ ਆਏਗੀ। ਅਗਲੇ ਸ਼ਬਦਾਂ ਵਿੱਚੋਂ ਬੱਬੇ ਤੇ ਬਾਵੇ ਦੇ ਵਿੱਚੋਂ ਇੱਕ ਸ਼ਬਦ ਅਸੀਂ ਕਰਦੇ ਹਾਂ ਬੱਬੇ ਦੇ ਉੱਤੇ ਅੱਧਕ ਲੱਲਾ ਮੁਕਤਾ ਬੱਲ। ਤੇ ਇੱਕ ਸ਼ਬਦ ਅਜਿਹਾ ਹੋਰ ਅਸੀਂ ਲਿਖਦੇ ਹਾਂ ਵਾਵੇ ਦੇ ਉੱਤੇ ਅੱਧਕ ਲੱਲਾ ਮੁਕਤਾ ਵੱਲ। ਇਹ ਕਿਸੇ ਦਾ ਤਕੱਲਸ ਹੋ ਸਕਦਾ ਹੈਗਾ, ਗੋਤ ਹੋ ਸਕਦਾ ਹੈ। ਹਰਜਿੰਦਰ ਸਿੰਘ ਵੱਲ ਗੁਰੂ ਨਾਨਕ ਕਾਲਜ ਦੇ ਪ੍ਰਿੰਸੀਪਲ ਹਨ। ਸੁਖਜੀਤ ਸਿੰਘ ਵੱਲ ਦਾ ਮਸ਼ਹੂਰ ਢਾਡੀ ਜਥਾ ਹੈ ਵੱਲ। ਤੇ ਇਹ ਹੈਗਾ ਵਾਵੇ ਦੇ ਉੱਤੇ ਅੱਧਕ ਲੱਲਾ ਮੁਕਤਾ ਵੱਲ। ਵੱਲ, ਵੱਲ ਹੈਗਾ ਤਰੀਕਾ, ਉਸ ਨੂੰ ਕੋਈ ਵੀ ਕੰਮ ਕਰਨ ਦਾ ਵੱਲ ਨਹੀਂ ਹੈ। ਜੇਕਰ ਤੈਨੂੰ ਕੰਮ ਕਰਨ ਦਾ ਵੱਲ ਹੁੰਦਾ ਤਾਂ ਤੂੰ ਸਫਲ ਹੋ ਜਾਂਦਾ, ਵੱਲ। ਇੱਕ ਸ਼ਬਦ ਅਸੀਂ ਹੋਰ ਕਰਦੇ ਹਾਂ ਬੱਬੇ ਨੂੰ ਬਿਹਾਰੀ ਬੀ ਤੇ ਰਾਰਾ ਮੁਕਤਾ ਰ, ਬੀਰ, ਬੀਰ।
ਜਾਂ ਵੀਰ, ਵੀਰ ਇਥੋਂ ਨਿਕਲਦਾ ਹੈਗਾ ਵੀਰ ਬਹਾਦਰ, ਬੰਦਾ ਸਿੰਘ ਬਹਾਦਰ ਵੀਰ ਬਹਾਦਰ ਸਨ। ਵੀਰ ਬਹਾਦਰ, ਬਹਾਦਰ ਦੀ ਅਸੀਂ ਹੋਰ ਹੁਲਾਰਾ ਦੇਣਾ ਹੋਵੇ, ਸ਼ਬਦ ਨੂੰ ਤਾਕਤ ਦੇਣੀ ਹੋਵੇ, ਬਹਾਦਰੀ ਦਾ ਇਹ ਪ੍ਰਤੀਕ ਹੈ ਵੀਰ। ਤੇ ਇੱਥੇ ਸ਼ਬਦ ਦਾ ਜਿਹੜਾ ਅਰਥ ਨਿਕਲਦਾ ਉਹ ਵਾਵੇ ਨੂੰ ਬਿਹਾਰੀ ਵੀ, ਰਾਰਾ ਮੁਕਤਾ ਰ, ਵੀਰ। ਇਹ ਸਾਨੂੰ ਸਾਰਿਆਂ ਨੂੰ ਪਤਾ ਕਿ ਅੰਗਰੇਜ਼ੀ 'ਚ ਕਹਿੰਦੇ ਨੇ ਬ੍ਰਦਰ, ਪੰਜਾਬੀ 'ਚ ਅਸੀਂ ਭਰਾ ਸ਼ਬਦ ਵੀ ਵਰਤ ਲੈਂਦੇ ਹਾਂ। ਮੇਰਾ ਵੀਰ ਅੱਜ ਘਰ ਆ ਰਿਹਾ ਹੈ, ਵੀਰ। ਮੇਰਾ ਵੀਰ ਫੌਜ ਵਿੱਚ ਭਰਤੀ ਹੈ, ਵੀਰ। ਵੀਰ ਸ਼ਬਦ ਦੇ ਅਸੀਂ ਬਹੁਤੇ ਸ਼ਬਦ ਬਣਾ ਸਕਦੇ ਹਾਂ। ਸੋ ਇਹ ਸੀ ਅੱਜ ਦੀ ਸਾਡੀ ਇਹ ਪੰਜਾਬੀ ਦੀ ਜਮਾਤ, ਜਿਸ ਦੇ ਵਿੱਚ ਅਸੀਂ ਬੱਬੇ ਤੇ ਭੱਬੇ ਵਿਚਲਾ ਫਰਕ, ਬੱਬੇ ਤੇ ਬਾਵੇ ਵਿਚਲਾ ਫਰਕ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ। ਤੇ ਸਾਡੀ ਵੀ ਇਹ ਕੋਸ਼ਿਸ਼ ਹੈ ਕਿ ਆਉਣ ਵਾਲੇ ਸਮੇਂ ਵਿੱਚ ਅਸੀਂ ਇਸੇ ਨਾਲ ਦੀਆਂ ਵੱਖ-ਵੱਖ ਜਮਾਤਾਂ ਤੁਹਾਡੇ ਸਨਮੁਖ ਕਰ ਸਕੀਏ। ਤੁਹਾਨੂੰ ਇਹ ਜਮਾਤ ਕਿਸ ਤਰ੍ਹਾਂ ਦੀ ਲੱਗੀ, ਟਿੱਪਣੀਆਂ ਦੇ ਵਿੱਚ ਜ਼ਰੂਰ ਦੱਸਿਓ। ਜਲਦੀ ਅਸੀਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ ਤੁਹਾਨੂੰ ਮਿਲਦੇ ਹਾਂ। ਤੇ ਸਾਡੀ ਇੱਕ ਹੋਰ ਬੇਨਤੀ ਕਿ ਜੇਕਰ ਤੁਹਾਨੂੰ ਸਾਡੇ ਇਹ ਕਾਰਜ ਚੰਗੇ ਲੱਗਦੇ ਆ, ਸਾਡੀਆਂ ਜਮਾਤਾਂ ਵਧੀਆ ਲੱਗੀਆਂ ਨੇ, ਤਾਂ ਇਹਨਾਂ ਜਮਾਤਾਂ ਨੂੰ ਅੱਗੇ ਵੀ ਪਹੁੰਚਦਾ ਕਰੋ ਤੇ ਨਾਲੋਂ ਨਾਲ Tejinder punjabi ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਜਲਦ ਮਿਲਦੇ ਹਾਂ। ਸਤਿ ਸ਼੍ਰੀ ਅਕਾਲ।